ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ NRI ਜੋੜੇ ਦੇ ਨਾਲ ਜੋ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ, ਉਸ ਵਿੱਚ ਸਮੇਂ-ਸਮੇਂ ਤੇ ਨਵਾਂ ਅਪਡੇਟ ਸਾਹਮਣੇ ਆ ਰਿਹਾ ਹੈ। ਹੁਣ ਨਵਾਂ ਅਪਡੇਟ ਕੀ ਹੈ? ਇੱਕ ਐਫ ਆਈ ਆਰ ਦਰਜ ਹੋਈ ਹੈ। ਉਹ ਐਫ ਆਈ ਆਰ ਦਰਜ ਹੋਈ ਹੈ, ਅੰਮ੍ਰਿਤਸਰ ਪੁਲਿਸ ਦੇ ਵੱਲੋਂ ਦਰਜ ਕੀਤੀ ਗਈ ਹੈ, ਕਿਉਂਕਿ ਉਸ ਕੁੱਟਮਾਰ ਹੋਏ ਸੰਬੰਧਿਤ ਜੋੜੇ ਨੂੰ ਮਿਲਣ ਦੇ ਲਈ ਉਚੇਚੇ ਤੌਰ ਦੇ ਉੱਤੇ ਕੈਬਨਿਟ ਮੰਤਰੀ kuldeep singh dhaliwal ਵੀ ਪਹੁੰਚੇ ਸਨ। ਵੱਖ-ਵੱਖ ਹੋਰ ਲੀਡਰਾਂ ਨੇ ਵੀ ਮੁਲਾਕਾਤ ਕੀਤੀ ਹੈ ਉਸ ਪਰਿਵਾਰ ਦੇ ਨਾਲ, ਪੀੜਤ ਦੇ ਧਿਰ ਦੇ ਨਾਲ, ਜਿਨ੍ਹਾਂ ਨੂੰ ਹਿਮਾਚਲ ਦੇ ਵਿੱਚ ਕੁੱਟਿਆ ਗਿਆ। ਹਾਲਾਂਕਿ ਹਿਮਾਚਲ ਪੁਲਿਸ ਦਾ ਇਸ ਮਸਲੇ ਦੇ ਉੱਤੇ ਬਿਆਨ ਕੁਝ ਹੋਰ ਹੈ, ਜੋ ਕਿ ਅਸੀਂ ਸਵੇਰੇ ਵੀ A B C Punjab ਦੇ ਉੱਤੇ ਸਾਂਝਾ ਕੀਤਾ ਸੀ, ਜਿਸ ਵਿੱਚ ਐਸ ਪੀ ਰੈਂਕ ਦੇ ਅਧਿਕਾਰੀ ਇਹ ਕਹਿ ਰਹੇ ਨੇ ਕਿ ਨਾ ਹੀ ਉਸ ਮਾਮਲਾ ਜ਼ਰੂਰ ਸਾਹਮਣੇ ਆਇਆ ਸੀ, ਮੀਡੀਆ ਦੇ ਜ਼ਰੀਏ ਫਿਰ ਸਾਨੂੰ ਗੱਲਾਂ ਪਤਾ ਲੱਗੀਆਂ, ਪਰ ਉੱਥੇ ਗੱਲ ਕੁਝ ਹੋਰ ਸੀ ਜਿਹੜੀ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਕੁੱਟਮਾਰ ਨਾਲ ਨਹੀਂ ਜੁੜੀ ਹੋਈ। ਉਹ ਐਸਪੀ ਕੀ ਕਹਿ ਰਹੇ ਸੀ ਹਿਮਾਚਲ ਪ੍ਰਦੇਸ਼ ਦੀ, ਉਹ ਵੱਖਰੀ ਗੱਲ ਹੈ। ਪਰ ਸਭ ਤੋਂ ਪਹਿਲਾਂ ਨਵਾਂ ਅਪਡੇਟ ਜਿਹੜਾ ਸਾਹਮਣੇ ਆਇਆ ਉਹ ਸਾਂਝਾ ਕਰ ਦਿੰਦੇ ਹਾਂ ਕਿ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ ਉਹਨਾਂ ਸੰਬੰਧਿਤ ਮੁਲਜ਼ਮਾਂ ਦੇ ਖਿਲਾਫ ਜਿਨ੍ਹਾਂ ਨੇ NRI ਜੋੜੇ ਨੂੰ ਕੁੱਟਿਆ ਮਾਰਿਆ। ਤਿੰਨ ਵਿਅਕਤੀ ਅੰਮ੍ਰਿਤਸਰ ਤੋਂ ਜਾਂਦੇ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਕਿਉਂਕਿ ਕਿਉਂਕਿ ਜੂਨ ਦੀਆਂ ਛੁੱਟੀਆਂ ਦੇ ਵਿੱਚ ਜਿਹੜੇ ਘੁੰਮਣ ਫਿਰਨ ਦੇ ਸ਼ੌਕੀਨ ਨੇ ਉਹ ਜ਼ਿਆਦਾਤਰ ਹਿਮਾਚਲ ਦੀਆਂ ਪਹਾੜੀਆਂ ਵੱਲ ਰੁੱਖ ਕਰਦੇ ਨੇ। ਇਸੇ ਤਰ੍ਹਾਂ NRI ਜਿਹੜਾ ਕਮਲਜੀਤ ਸਿੰਘ ਆਪਣੀ ਪਤਨੀ ਦੇ ਨਾਲ ਤੇ ਆਪਣੇ ਭਰਾ ਦੇ ਨਾਲ ਹਿਮਾਚਲ ਪ੍ਰਦੇਸ਼ ਗਿਆ ਸੀ, ਉੱਥੇ ਜੋ ਕੁਝ ਵਾਪਰਿਆ ਉਸਨੇ ਆ ਕੇ ਦੱਸਿਆ ਔਰ ਬਾਅਦ ਵਿੱਚ ਮੀਡੀਆ ਦੇ ਸਾਹਮਣੇ ਵੀ ਬਿਆਨ ਸਾਂਝਾ ਕੀਤਾ ਕਿ ਉਸ ਨਾਲ ਪਾਰਕਿੰਗ ਨੂੰ ਲੈ ਕੇ ਵੀ ਕੁੱਟਮਾਰ ਹੋ ਗਈ ਹੈ। ਹਾਲਾਂਕਿ ਕਈਆਂ ਨੇ ਇਸ ਮਾਮਲੇ ਨੂੰ ਕੰਗਣਾ ਰਣੌਤ ਵਾਲੇ ਮਾਮਲੇ ਨਾਲ ਜੋੜ ਕੇ ਦੇਖਣ ਦੀ ਕੋਸ਼ਿਸ਼ ਵੀ ਕੀਤੀ। ਹਾਲਾਂਕਿ ਉਸ ਮਾਮਲੇ ਵਿੱਚ ਕੋਈ ਬਹੁਤੀ ਸੱਚਾਈ ਨਹੀਂ ਸੀ, ਪਰ ਕਮਲਜੀਤ ਸਿੰਘ ਜਿਹੜਾ ਕਿ NRI ਹੈ ਉਸ ਦਾ ਜ਼ਰੂਰ ਕਹਿਣਾ ਸੀ ਕਿ ਸਾਡੇ ਨਾਲ ਕੁੱਟਮਾਰ ਹੋਈ ਹੈ। ਉਸ ਦੀ ਸਪੈਨਿਸ਼ ਪਤਨੀ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਤਾਂ ਇੱਕਦਮ ਡਰ ਗਏ ਸੀ ਕਿ ਕਿਤੇ ਉਹ ਕੁੱਟ-ਕੁੱਟ ਕੇ ਮਾਰ ਹੀ ਨਾ ਦੇਣ। ਤਾਂ ਹੁਣ ਉਸ ਮਾਮਲੇ ਵਿੱਚ kuldeep singh dhaliwal ਦੇ ਉਸ ਪਰਿਵਾਰ ਨਾਲ ਮੁਲਾਕਾਤ ਕਰਨ ਤੋਂ ਬਾਅਦ ਅੰਮ੍ਰਿਤਸਰ ਪੁਲਿਸ ਨੇ ਸੰਬੰਧਿਤ ਮੁਲਜ਼ਮਾਂ ਖਿਲਾਫ ਪਰਚਾ ਦਰਜ ਕੀਤਾ। ਇਹ ਕਹਿ ਸਕਦੇ ਹਾਂ ਕਿ ਜਿਹੜੇ ਉੱਥੋਂ ਦੇ ਸਥਾਨਕ ਲੋਕ ਸੀ ਜਿਨ੍ਹਾਂ ਨੇ ਉਹ ਮਾਮਲੇ ਨੂੰ ਅੰਜਾਮ ਦਿੱਤਾ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ। ਤੇ ਹੁਣ ਕਿਸੇ ਵੀ ਵੇਲੇ ਅੰਮ੍ਰਿਤਸਰ ਪੁਲਿਸ ਹੈ ਜਿਹੜੀ ਹਿਮਾਚਲ ਪ੍ਰਦੇਸ਼ ਦੀ ਸਰਕਾਰ ਪੁਲਿਸ ਦੇ ਨਾਲ ਤਾਲਮੇਲ ਕਰਕੇ ਉਹਨਾਂ ਮੁਲਜ਼ਮਾਂ ਤੋਂ ਪੁੱਛਗਿੱਛ ਲਈ ਹਿਰਾਸਤ ਵਿੱਚ ਵੀ ਲੈ ਸਕਦੀ ਹੈ, ਗ੍ਰਿਫਤਾਰੀ ਵੀ ਕੀਤੀ ਜਾ ਸਕਦੀ ਹੈ। ਹੁਣ ਧਾਰਾਵਾਂ ਕਿਹੜੀਆਂ ਲਾਈਆਂ ਗਈਆਂ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਜਾਣਕਾਰੀ। ਹਾਲਾਂਕਿ ਜਿਹੜੀ ਐਫ ਆਈ ਆਰ ਹੈ ਉਹ ਅੱਜ ਦਰਜ ਕੀਤੀ ਗਈ ਹੈ, ਉਹ ਮਾਮਲਾ ਕੱਲ੍ਹ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਧਾਰਾ ਤਿੰਨ ਸੌ ਤੇਈ ਲਗਾਈ ਗਈ ਹੈ, ਤਿੰਨ ਸੌ ਇਕਤਾਲੀ ਲਾਈ ਗਈ ਹੈ, ਤਿੰਨ ਸੌ ਚੁਰੰਜਾ, ਪੰਜ ਸੌ ਛੇ, ਇੱਕ ਸੌ ਅੜਤਾਲੀ ਤੇ ਇੱਕ ਸੌ ਉਣੰਜਾ। ਇਸੇ ਤਰ੍ਹਾਂ ਛੇ ਧਾਰਾਵਾਂ ਵੱਖ-ਵੱਖ ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚ NRI ਦੇ ਉਸ ਪੀੜਤ ਧਿਰ ਦੇ ਬਿਆਨ ਆ ਜਿਹੜੇ ਉਹ ਦਰਜ ਕੀਤੇ ਗਏ ਨੇ ਔਰ ਅਣਪਛਾਤੇ ਵਿਅਕਤੀ ਦੇ ਖਿਲਾਫ ਉਹ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਬਿਆਨ ਕੀਤਾ ਗਿਆ ਕਿ ਜਿਹੜਾ ਪੀਲੋਵਾਲ ਪਿੰਡ ਹੈ, ਜੋਬਨਜੀਤ ਸਿੰਘ ਨਾਮ ਲਿਖਿਆ ਗਿਆ, ਜਿਹੜਾ ਕਿ ਪੁੱਤਰ ਨੱਥਾ ਸਿੰਘ ਹੈ, ਪਿੰਡ ਪਨਵਾ ਡਾਕਖਾਨਾ ਪੀਲੋਵਾਲ, ਤਹਿਸੀਲ ਬਾਬਾ ਬਕਾਲਾ, ਅੰਮ੍ਰਿਤਸਰ ਦੇ ਵਾਸੀ ਦੱਸੇ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਇਹ ਐਫ ਆਈ ਆਰ ਦਰਜ ਕਰਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਉਹ ਕਿੱਥੋਂ ਦਾ ਰਹਿਣ ਵਾਲਾ ਹੈ। ਔਰ ਉਸਨੇ ਕਿਹਾ ਕਿ ਮੇਰੇ ਨਾਲ ਮੇਰਾ ਵੱਡਾ ਭਰਾ ਕਮਲਜੀਤ ਸਿੰਘ, ਜੋ ਕਿ ਸਪੇਨ ਵਿੱਚ ਰਹਿੰਦਾ ਹੈ, ਆਪਣੇ ਪਰਿਵਾਰ ਨਾਲ ਪਿੰਡ ਆਇਆ ਤੇ ਦੋਵਾਂ ਪਰਿਵਾਰਾਂ ਨੇ ਪੰਜਾਬ ਵਿੱਚ ਪੱਕੇ ਸੈੱਟ ਹੋਣ ਦੇ ਲਈ ਮਨ ਬਣਾ ਲਿਆ ਸੀ, ਇੱਥੇ ਹੀ ਅਸੀਂ ਆਪਣਾ ਕਾਰੋਬਾਰ ਕਰਨਾ ਹੈ। ਮੈਂ ਆਪਣੇ ਵੱਡੇ ਭਰਾ ਕਮਲਜੀਤ ਸਿੰਘ ਤੇ ਉਸ ਦੀ ਪਤਨੀ ਅਤੇ ਬੱਚਿਆਂ ਨਾਲ ਘੁੰਮਣ ਲਈ ਡਲਹੌਜੀ ਹਿਮਾਚਲ ਪ੍ਰਦੇਸ਼ ਦਸ ਤਰੀਕ ਨੂੰ ਆਪਣੀ ਕਾਰ ਸਕਾਰਪੀਓ ਤੇ ਗਏ ਸੀ ਅਸੀਂ, ਔਰ ਗਿਆਰਾਂ ਛੇ ਵੀਹ ਸੌ ਚੌਵੀ ਨੂੰ ਰਾਤ ਦੇ ਦੋ ਵਜੇ ਦਾ ਕਰੀਬ ਸਮਾਂ ਸੀ, ਖਜਾਰ ਹਿਮਾਚਲ ਪੁੱਜੇ ਤਾਂ ਸਵੇਰ ਵਕਤ ਗਿਆਰਾਂ ਵਜੇ ਅਸੀਂ ਅੱਗੇ ਜਾਣ ਲੱਗੇ ਤਾਂ car parking ਵਿੱਚ ਕਾਰ ਕੱਢ ਰਹੇ ਸੀ ਕਿ ਕਾਰ ਵਿੱਚ ਬੈਠ ਕੇ ਅੱਗੇ ਗਏ ਤਾਂ ਖਜਾਰ ਪਾਰਕ ਵਿੱਚ ਪਾਰਕ ਦਾ ਠੇਕੇਦਾਰ ਖੜਾ ਸੀ, ਜੋ ਆਪਣੀ ਕਾਰ ਵਿੱਚੋਂ ਉਤਰੇ ਤਾਂ ਪਾਰਕ ਦਾ ਠੇਕੇਦਾਰ ਸਾਡੇ ਨਾਲ ਛੋਟੀ ਮੋਟੀ ਗੱਲ ਤੇ ਤੂੰ ਤੂੰ ਮੈਂ ਮੈਂ ਕਰਨ ਲੱਗਿਆ। ਉਸ ਤੋਂ ਬਾਅਦ ਮੈਨੂੰ ਕਹਿਣ ਲੱਗਿਆ ਕਿ ਮੈਂ ਤੈਨੂੰ ਥੱਪੜ ਮਾਰਨੇ ਨੇ, ਜਿਸ ਤੇ ਅਸੀਂ ਉਸ ਨੂੰ ਕਿਹਾ ਕਿ ਵੀਰ ਜੀ, ਸਾਨੂੰ ਥੱਪੜ ਕਿਉਂ ਮਾਰਨੇ ਨੇ, ਅਸੀਂ ਕੀ ਕੀਤਾ? ਜਿਸ ਨੇ ਕਿਹਾ ਕਿ ਉਹ ਪੰਜਾਬੀਓ, ਤੁਹਾਡੀ ਹਵਾ ਸਿੱਧੀ ਕਰਨੀ ਹੈ। ਤੇ ਉਸ ਠੇਕੇਦਾਰ ਨੇ ਰੌਲਾ ਪਾ ਕੇ ਉੱਥੇ ਆਪਣੇ ਕਰੀਬ ਸੌ ਤੋਂ ਡੇਢ ਸੌ ਵਿਅਕਤੀ ਇਕੱਠੇ ਕਰ ਲਏ ਤੇ ਸਾਡਾ ਰਸਤਾ ਰੋਕ ਕੇ ਸਾਡੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਹੁਣ ਅਸਲ ਕਹਾਣੀ ਹੁਣ ਸਾਹਮਣੇ ਆ ਰਹੀ ਹੈ ਪਹਿਲੀ ਵਾਰੀ ਕਿ ਅਸਲ ਵਿੱਚ ਮਾਮਲਾ ਕੀ ਹੋਇਆ ਸੀ। ਤਾਂ ਉਹ ਖਜਾਰ ਇਲਾਕੇ ਦੇ ਵਿੱਚ ਕਮਲਜੀਤ ਸਿੰਘ ਦਾ ਭਰਾ, ਜਿਹੜਾ ਕਿ ਪੰਜਾਬ ਦਾ ਇੱਥੋਂ ਦਾ ਮੂਲ ਨਿਵਾਸੀ, ਹਾਲਾਂਕਿ ਮੂਲ ਨਿਵਾਸੀ ਕਮਲਜੀਤ ਸਿੰਘ ਵੀ ਹੈ ਪਰ ਉਹ ਸਪੇਨ ਵਿੱਚ ਸੀ, ਪਰ ਉਸਦੇ ਭਰਾ ਦੱਸ ਰਿਹਾ ਕਿ ਅਸੀਂ ਇੱਥੇ ਹੀ ਰਹਿਣਾ ਚਾਹੁੰਦੇ ਹਾਂ। ਔਰ ਇਸ ਮਾਮਲੇ ਦੇ ਵਿੱਚ ਉਹ ਜਦੋਂ ਪਹਿਲਾਂ ਘੁੰਮਣ ਗਏ ਤੇ ਉੱਥੇ ਕੀ ਕੀ ਹੋ ਗਿਆ, ਉਸ ਤੋਂ ਬਾਅਦ ਠੇਕੇਦਾਰ ਨੇ ਕੋਈ ਤਿੱਖੀ ਚੀਜ਼ ਫੜੀ ਤੇ ਮੇਰੇ ਭਰਾ ਕਮਲਜੀਤ ਸਿੰਘ ਦੇ ਸਿਰ ਵਿੱਚ ਮਾਰ ਦੇਣ ਦੀ ਨੀਅਤ ਨਾਲ ਮਾਰੀ, ਜੋ ਕਿ ਸੱਟ ਮੇਰੇ ਭਰਾ ਦੇ ਸਿਰ ਵਿੱਚ ਖੱਬੇ ਪਾਸੇ ਲੱਗੀ ਹੈ, ਜਿਸ ਨਾਲ ਮੇਰਾ ਭਰਾ ਖੂਨ ਨਾਲ ਲੱਥਪੱਥ ਹੋ ਗਿਆ। ਦੂਜੀ ਵਾਰ ਫਿਰ ਠੇਕੇਦਾਰ ਨੇ ਮੇਰੇ ਭਰਾ ਦੇ ਸਿਰ ਤੇ ਹਮਲਾ ਕੀਤਾ, ਜਿਸ ਨੇ ਤਾਂ ਉਸ ਤੋਂ ਬਾਅਦ ਆਪਣਾ ਖੱਬਾ ਹੱਥ ਅੱਗੇ ਕੀਤਾ ਤਾਂ ਉਹ ਵਾਰ ਹੋਣ ਤੋਂ ਬਚ ਗਿਆ। ਇਹ ਵਾਰ ਮੇਰੇ ਭਰਾ ਕਮਲਜੀਤ ਸਿੰਘ ਦੇ ਖੱਬੇ ਗੁੱਟ ਦੇ ਥੋੜਾ ਜਿਹਾ ਉੱਪਰ ਜਾ ਕੇ ਲੱਗਿਆ, ਜਿਸ ਦੀ ਬਾਂਹ ਟੁੱਟ ਗਈ ਤੇ ਬਾਕੀ ਭੀੜ ਨੇ ਮੇਰੇ ਸਾਰੇ ਪਰਿਵਾਰ ਦੇ ਗਲ ਪੈ ਕੇ ਸਾਡੇ ਨਾਲ ਧੱਕਾ ਮੁੱਕੀ ਕਰਨੀ ਸ਼ੁਰੂ ਕਰ ਦਿੱਤੀ। ਜਦ ਮੇਰੀ ਭਰਜਾਈ ਉਕਤ, ਜੋ ਕਿ ਸਪੇਨ ਦੀ ਰਹਿਣ ਵਾਲੀ ਹੈ, ਅੱਗੇ ਹੋ ਕੇ ਮੇਰੇ ਪਤੀ, ਜਿਹੜੇ ਉਸਦੇ ਪਤੀ ਸੀ ਕਮਲਜੀਤ ਸਿੰਘ ਨੂੰ ਨਾ ਮਾਰੋ, ਇਸ ਠੇਕੇਦਾਰ ਦੇ ਤੇ ਭੀੜ ਨੇ ਉਹਨਾਂ ਦੀ ਜਿਹੜਾ ਕਿ ਜਾਬਤੇ ਵਿੱਚ ਨਹੀਂ ਰਹੇ ਔਰ ਲਗਾਤਾਰ ਉਹਨਾਂ ਨੇ ਜਿਹੜਾ ਨਿਯਮਾਂ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਔਰ ਧੱਕਾ ਮੁੱਕੀ ਕਰਨੀ ਸ਼ੁਰੂ ਕਰ ਦਿੱਤੀ ਤੇ ਉਹ ਜ਼ਮੀਨ ਦੇ ਉੱਤੇ ਡਿੱਗ ਪਈ। ਮੇਰੀ ਭਰਜਾਈ ਵੱਲੋਂ ਇਸ ਵਾਰਦਾਤ ਦੀ ਆਪਣੇ ਮੋਬਾਈਲ ਵਿੱਚ ਵੀਡੀਓ ਵੀ ਬਣਾਈ ਗਈ, ਸਾਡੇ ਵੱਲੋਂ ਮਾਰ ਦਿੱਤਾ ਰੌਲਾ ਵੀ ਪਾਇਆ ਗਿਆ। ਇਹ ਰੌਲਾ ਸੁਣ ਕੇ ਉੱਥੋਂ ਦੀ ਪੁਲਿਸ ਪਾਰਟੀ ਮੌਕੇ ਦੇ ਉੱਤੇ ਆਈ, ਸਾਡੀ ਜਾਨ ਇਸ ਭੀੜ ਤੋਂ ਛੁਡਵਾਈ ਤੇ ਸਾਨੂੰ ਚੰਬਾ ਹਸਪਤਾਲ ਦੇ ਵਿੱਚ ਲੈ ਕੇ ਗਈ, ਜਿੱਥੇ ਸਾਡਾ ਮੁੱਢਲਾ ਇਲਾਜ ਹੋਇਆ। ਉਸ ਪੁਲਿਸ ਨੇ ਜੋ ਅਸੀਂ ਇਸ ਵਾਰਦਾਤ ਦੀ ਵੀਡੀਓ ਬਣਾਈ ਸੀ ਉਸ ਨੂੰ ਡਿਲੀਟ ਕਰਵਾ ਦਿੱਤਾ। ਅਸੀਂ ਡਰਦੇ ਹੋਏ ਉੱਥੋਂ ਵਾਪਸ ਅੰਮ੍ਰਿਤਸਰ ਆ ਗਏ ਕਿਉਂਕਿ ਭੀੜ ਅਤੇ ਉਹਨਾਂ ਦਾ ਠੇਕੇਦਾਰ ਸਾਨੂੰ ਮਾਰ ਦੇਣ ਦੀਆਂ ਗੱਲਾਂ ਕਹਿ ਰਿਹਾ ਸੀ, ਧਮਕੀਆਂ ਦੇ ਰਿਹਾ ਸੀ। ਇਹ ਸਾਰੀ ਵਿਥਿਆ ਜਿਹੜੀ ਆ ਉਹ ਜਿਹੜੀ ਦੱਸ ਦਿੱਤੀ ਹੈ ਕਮਲਜੀਤ ਸਿੰਘ ਦੇ ਭਰਾ ਨੇ ਕਿ ਸਾਡੇ ਨਾਲ ਉੱਥੇ ਹੋਇਆ ਕੀ ਕੀ ਹੈ। ਹੁਣ ਪੁਲਿਸ ਦੀ, ਹਿਮਾਚਲ ਪ੍ਰਦੇਸ਼ ਦੀ ਪੁਲਿਸ ਦੀ ਕਹਾਣੀ ਝੂਠੀ ਨਿਕਲਦੀ ਦਿਖਾਈ ਦੇ ਰਹੀ ਹੈ ਜੇਕਰ ਪੀੜਤ ਧਿਰ ਦੀ ਸੱਚ ਗੱਲ ਮੰਨ ਲਈ ਜਾਵੇ, ਕਿਉਂਕਿ ਪੁਲਿਸ ਦੇ ਐਸਐਸਪੀ ਦਾ ਕਹਿਣਾ ਸੀ ਹਿਮਾਚਲ ਪ੍ਰਦੇਸ਼ ਦੇ ਕਿ ਕਿਸੇ ਤਰ੍ਹਾਂ ਦਾ ਕੋਈ ਸਾਡੇ ਕੋਲ ਬਿਆਨ ਨਹੀਂ ਲਿਖਾਇਆ ਗਿਆ, ਨਾ ਹੀ ਲਿਖਤੀ ਰੂਪ 'ਚ ਸ਼ਿਕਾਇਤ ਦਿੱਤੀ ਗਈ ਔਰ ਨਾ ਹੀ ਸਾਨੂੰ ਅਸੀਂ ਉਹਨਾਂ ਨੂੰ ਮੈਡੀਕਲ ਕਰਾਉਣ ਦੇ ਲਈ ਵੀ ਆਖਿਆ, ਪਰ ਉਹ ਨਹੀਂ ਮੰਨੇ। ਪਰ ਹੁਣ ਕਹਾਣੀ ਕੁਝ ਹੋਰ ਨਿਕਲਦੀ ਦਿਖਾਈ ਦੇ ਰਹੀ ਹੈ। ਅੰਮ੍ਰਿਤਸਰ ਪੁਲਿਸ ਨੇ ਪਰਚਾ ਦਰਜ ਕਰ ਦਿੱਤਾ ਇਸ ਮਾਮਲੇ ਦੇ ਵਿੱਚ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਹੋਰ ਕਿਹੜਾ-ਕਿਹੜਾ ਮੋੜ ਸਾਹਮਣੇ ਆਉਂਦਾ ਹੈ, ਪਰ ਫਿਲਹਾਲ ਅੰਮ੍ਰਿਤਸਰ ਪੁਲਿਸ ਨੇ ਜਿਹੜਾ ਇਹ ਪਰਚਾ ਦਰਜ ਕੀਤਾ, ਇਸ ਦੇ ਵਿੱਚ ਉਸ ਠੇਕੇਦਾਰ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ। ਤਾਂ ਜੋਬਨਪ੍ਰੀਤ ਸਿੰਘ ਤੇ ਉਸ ਦਾ ਭਰਾ ਜਿਹੜਾ ਉਹ ਇਸ ਮਾਮਲੇ ਦੇ ਵਿੱਚ ਆਪਣੇ ਬਿਆਨ ਜਿਹੜੇ ਦਰਜ ਕਰਵਾ ਚੁੱਕੇ ਨੇ। ਹੁਣ ਦੇਖਦੇ ਹਾਂ ਕਿ ਕਦੋਂ ਤੱਕ ਉਹਨਾਂ ਸੰਬੰਧਿਤ ਮੁਲਜ਼ਮਾਂ ਦੀ ਗ੍ਰਿਫਤਾਰੀ ਹੁੰਦੀ ਹੈ। ਹੁਣ ਕੀ ਇੱਥੇ ਹਿਮਾਚਲ ਪ੍ਰਦੇਸ਼ ਪੁਲਿਸ ਤੇ ਪੰਜਾਬ ਪੁਲਿਸ ਦਾ ਕਲੈਸ਼ ਵੀ ਵਧੇਗਾ ਜਾਂ ਫਿਰ ਇਹ ਸਰਕਾਰ ਪੱਧਰ ਦੇ ਉੱਤੇ ਮਾਮਲਾ ਕਿਵੇਂ ਨਜਿੱਠਿਆ ਜਾਵੇਗਾ, ਕਿਉਂਕਿ ਉਸ ਦੇ ਵਿੱਚ ਸਾਫ਼ ਕਿਹਾ ਗਿਆ ਜਿਸ ਤਰ੍ਹਾਂ ਦੀਆਂ ਗੱਲਾਂ ਉੱਥੇ ਮੌਕੇ ਤੇ ਵਾਪਰੀਆਂ ਉਹ ਕਮਲਜੀਤ ਸਿੰਘ ਦਾ ਭਰਾ ਨੇ ਜਿਹੜੀਆਂ ਨੇ ਉਹ ਐਫ ਆਈ ਆਰ the copy ਦੇ ਵਿੱਚ ਦਰਜ ਕਰਾ ਦਿੱਤੀਆਂ ਨੇ। ਉਹ ਐਫ ਆਈ ਆਰ ਦੀ ਸਾਰੀ ਦੀ ਸਾਰੀ ਜਿਹੜੀ ਹੈ ਸ਼ਬਦਾਵਲੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ ਕਿ ਦਰਅਸਲ ਉੱਥੇ ਮਾਮਲਾ ਹੋਇਆ ਕੀ ਸੀ। ਇਹ ਸਾਰੇ ਮਾਮਲੇ ਦੇ ਵਿੱਚ ਨਵੇਂ ਤੋਂ ਨਵਾਂ ਮੋੜ ਸਾਹਮਣੇ ਆ ਰਿਹਾ ਹੈ। ਹੁਣ ਇਸ ਦੀ ਜੇਕਰ ਨਿਰਪੱਖਤਾ ਦੇ ਨਾਲ ਤਫਤੀਸ਼ ਹੋਵੇ ਤਾਂ ਤਾਂ ਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕਦਾ ਹੈ। ਪਰ ਜਿੱਥੋਂ ਤੱਕ ਗੱਲ ਕੀਤੀ ਜਾਵੇ, ਦੋ ਸੂਬਿਆਂ ਦੇ ਜਦੋਂ ਕਲੈਸ਼ ਵੱਧ ਜਾਂਦੇ ਨੇ, ਇੱਕ ਸੂਬੇ ਦੀ ਘਟਨਾ ਦੂਜੇ ਸੂਬੇ ਦੇ ਵਿਅਕਤੀਆਂ ਨਾਲ ਹੋਵੇ, ਹਾਲਾਂਕਿ ਕੋਈ ਦੇਸ਼ਾਂ ਦੀ ਵੰਡ ਨਹੀਂ ਹੈ, ਇੱਥੇ ਸੱਚ ਦਾ ਨਿਤਾਰਾ ਹੋਣਾ ਚਾਹੀਦਾ ਕਿ ਕਿਸ ਨਾਲ ਧੱਕਾ ਹੋਇਆ, ਕਿਸ ਨਾਲ ਬੇਇਨਸਾਫੀ ਹੋਈ ਤੇ ਕਿਸ ਨੇ ਕੀਤੀ, ਉਸ ਦੇ ਖਿਲਾਫ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਹੁਣ ਇਹ ਐਨ ਆਰ ਆਈ ਜੋੜੇ ਦੇ ਨਾਲ ਹੋਈ ਕੁੱਟਮਾਰ ਮਾਮਲੇ ਦੇ ਵਿੱਚ ਨਵਾਂ ਮੋੜ ਆਉਂਦਾ ਦਿਖਾਈ ਦੇ ਰਿਹਾ, ਕਿਉਂਕਿ kuldeep singh dhaliwal ਕੈਬਨਿਟ ਮੰਤਰੀ ਮਿਲਦੇ ਨੇ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੂੰ ਹਦਾਇਤ ਵੀ ਦਿੱਤੀ ਗਈ ਹੋਵੇਗੀ। ਸੁਭਾਵਕ ਹੈ ਕਿ ਇਸ ਮਾਮਲੇ ਵਿੱਚ ਸਹੀ ਢੰਗ ਦੇ ਨਾਲ ਨਜਿੱਠਿਆ ਜਾਵੇ, ਕਿਉਂਕਿ ਐਨ ਆਰ ਆਈ ਮਾਮਲਿਆਂ ਦੇ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ। ਜੇਕਰ ਇੱਕ ਵੀ ਐਨ ਆਰ ਆਈ ਪਰਿਵਾਰ ਦੇ ਨਾਲ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ ਆਪਣੇ ਦੇਸ਼ ਪਰਤ ਕੇ ਉਸ ਦੇ ਦੇਸ਼ ਦੇ ਅੰਦਰ, ਤਾਂ ਫਿਰ ਬਾਕੀ ਐਨ ਆਰ ਆਈ ਭਾਈਚਾਰੇ ਦੇ ਵਿੱਚ ਵੀ ਇਸ ਤਰ੍ਹਾਂ ਗੁੱਸਾ ਜਿਹੜਾ ਉਹ ਦੇਖਣਾ ਸੁਭਾਵਿਕ ਹੋਵੇਗਾ। ਇਸ ਦੇ ਉੱਤੇ ਐਨ ਆਰ ਆਈ ਭਾਈਚਾਰੇ ਦੀਆਂ ਵੀ ਨਜ਼ਰਾਂ ਟਿਕੀਆਂ ਹੋਣਗੀਆਂ ਕਿ ਅਸੀਂ ਆਪਣੇ ਦੇਸ਼ ਦੇ ਵਿੱਚ ਕਿਤੇ ਕੀ ਜਾ ਨਹੀਂ ਸਕਦੇ, ਖੁੱਲ੍ਹ ਕੇ ਸਾਹ ਨਹੀਂ ਲੈ ਸਕਦੇ, ਔਰ ਜੇਕਰ ਜਾ ਸਕਦੇ ਹਾਂ ਤੇ ਉੱਥੇ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਵੇ ਤਾਂ ਫਿਰ ਇਨਸਾਫ ਕਿੱਥੇ ਹੈ। ਇਸੇ ਕਰਕੇ ਵੀ ਹੋ ਸਕਦਾ ਹੈ ਪੰਜਾਬ ਸਰਕਾਰ ਦੇ ਸਾਹਮਣੇ ਇੱਕ ਚੁਣੌਤੀ ਬਣ ਗਿਆ ਹੋਵੇ ਮੁੱਦਾ, ਜਿਸ ਦੇ ਕਰਕੇ ਹੁਣ ਐਫ ਆਈ ਆਰ ਚਾਹੇ ਦੇਰੀ ਨਾਲ ਸਹੀ ਪਰ ਦਰਜ ਕਰ ਦਿੱਤੀ ਗਈ ਹੈ। ਹੁਣ ਦੇਖਦੇ ਹਾਂ ਕਿ ਦੋਵਾਂ ਸੂਬਿਆਂ ਦੀ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਇਸ ਮਾਮਲੇ ਨਾਲ ਕਿਵੇਂ ਨਜਿੱਠਦਾ ਹੈ ਤੇ ਕਿਵੇਂ ਸੁਲ੍ਹਾ ਸਫਾਈ ਹੁੰਦੀ ਹੈ। ਪਰ ਇੱਥੇ ਮੰਨਿਆ ਜਾ ਰਿਹਾ ਕਿ ਇੱਥੇ ਐਨ ਆਰ ਆਈ ਜੋੜੇ ਦੇ ਨਾਲ ਤੇ ਉਸਦੇ ਪਰਿਵਾਰ ਦੇ ਨਾਲ ਧੱਕਾ ਮੁੱਕੀ ਵੀ ਹੋਈ ਔਰ ਕੁੱਟਮਾਰ ਵੀ ਹੋਈ ਹੈ। ਇਸ ਸਾਰੇ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਘੁਲ ਭੇਤ ਆ ਜਿਹੜੇ ਉਹ ਖੁੱਲਣ ਦੀ ਆਸ ਆ ਜਿਹੜੀ ਉਹ ਦਿਖਾਈ ਦੇ ਰਹੀ ਹੈ, ਔਰ ਜੇਕਰ ਉਹ ਭੇਤ ਖੁੱਲਣਗੇ ਤਾਂ ਫਿਰ ਹੌਲੀ ਹੌਲੀ ਨਿਤਾਰਾ ਹੋ ਜਾਵੇਗਾ ਕਿ ਕੌਣ ਉੱਥੇ ਸਹੀ ਸੀ ਤੇ ਕੌਣ ਗਲਤ ਸੀ। ਤੁਸੀਂ ਇਸ ਸਾਰੇ ਮਾਮਲੇ ਦੇ ਵਿੱਚ ਹੁਣ ਤੱਕ ਜਿੰਨੀ ਜਾਣਕਾਰੀ ਤੁਹਾਡੇ ਤੱਕ ਪੁੱਜੀ, ਉਸ ਮੁਤਾਬਕ ਤੁਸੀਂ ਕਿਸ ਨੂੰ ਸਹੀ ਮੰਨਦੇ ਹੋ ਔਰ ਕੌਣ ਇੱਥੇ ਝੂਠ ਬੋਲ ਰਿਹਾ ਹੈ? ਕਿ ਹਿਮਾਚਲ ਪ੍ਰਦੇਸ਼ ਦੀ ਪੁਲਿਸ ਵੀ ਆਪਣੇ ਸੂਬੇ ਦੇ ਵਿੱਚ ਕਿ ਨਾਮ ਖਰਾਬ ਨਾ ਹੋਵੇ, ਕਿ ਸਾਡਾ ਇੱਥੇ ਜਿਹੜਾ ਟੂਰਿਜ਼ਮ ਦਾ ਸਿਸਟਮ ਹੈ ਜਾਂ ਜਿਹੜਾ ਕਾਰੋਬਾਰ ਹੈ ਉਹ ਪ੍ਰਭਾਵਿਤ ਨਾ ਹੋਵੇ, ਇਸ ਕਰਕੇ ਝੂਠ ਬੋਲ ਰਹੀ ਹੈ ਪੁਲਿਸ, ਜਾਂ ਫਿਰ ਜੋ ਐਨ ਆਰ I ਜੋੜੇ ਦੇ ਨਾਲ ਹੋਇਆ ਉਸ ਦੇ ਵਿੱਚ ਕਿਤੇ ਨਾ ਕਿਤੇ ਗਲਤ ਬਿਆਨੀ ਹੈ? ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਤੁਸੀਂ ਸਾਂਝੇ ਜ਼ਰੂਰ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।